ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ ਘੁਮਾਰ ਮੰਡੀ ਦੇ ਵਿੱਚ, ਸਾਹਮਣੇ ਮਾਈ ਬਿਸ਼ਨ ਕੌਰ ਜੀ ਦਾ ਗੁਰਦੁਆਰਾ ਤੇ ਘੁਮਾਰ ਮੰਡੀ ਦਾ ਸਭ ਤੋਂ ਮਸ਼ਹੂਰ ਏਰੀਆ ਸਿਮਰਨ ਪਗੜੀ ਵਾਲੇ ਆ। ਇੱਥੇ ਇੱਕ ਭੈਣ ਬੈਠੀ ਆ, ਸਵੇਰ ਦੀ ਨਹੀਂ ਕੱਲ ਦੀ ਰਾਤ ਦੀ ਇੱਥੇ ਘੁੰਮਦੀ ਆ, ਕੱਲੀ ਹੋਈ ਹੱਸੀ ਜਾਂਦੀ ਆ, ਬੋਲੀ ਜਾਂਦੀ ਆ, ਪਤਾ ਨਹੀਂ ਕਿੱਥੋਂ ਆਈ ਆ, ਠੀਕ ਨਹੀਂ ਦਿਮਾਗੀ ਤੌਰ ਤੇ। ਆ ਵੀਰੇ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਤੁਸੀਂ ਕਦੋਂ ਦੇਖੀ ਹੈ ਵੀਰੇ?
ਇਹ ਵੀਰ ਜੀ ਸਵੇਰੇ ਦੇਖਿਆ, ਸਵੇਰੇ ਨਾ ਇੱਥੇ ਹੀ ਘੁੰਮਦੀ ਪਈ ਸੀ ਕਿ ਇੱਕ ਨਾ ਆਵਾਜ਼ਾਂ ਮਾਰੀ ਜਾਂਦੀ ਸੀ, ਰੋ ਕਦੇ ਹੱਸਣ ਲੱਗ ਜਾਂਦੀ, ਰੋਣ ਲੱਗ ਜਾਂਦੀ। ਮੈਂ ਆ ਕੇ ਬਿਠਾਈ, ਮੈਂ ਕਿਹਾ ਉਰੇ ਬਹਿ ਜਾ, ਰੋਟੀ ਪਾਣੀ ਖਵਾਇਆ ਤਾਂ ਇਦਾਂ ਹੀ ਸਿਰ ਘੁਮਾਉਣ ਲੱਗ ਜਾਂਦੀ ਆ ਕਈ ਵਾਰੀ।
ਸਤਿ ਸ਼੍ਰੀ ਅਕਾਲ ਭੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ। ਭੈਣੇ ਕੀ ਨਾਂ ਤੇਰਾ?
ਬਾਬਾ ਜੀ, ਇਸ ਟਾਈਮ ਤੇ ਹਜੇ ਮੈਂ ਰੂਪ ਧਾਰਿਆ ਹੋਇਆ। ਵੈਸ਼ਨੋ ਮਾਤਾ, ਵੈਸ਼ਨੋ ਮਾਤਾ।
ਹਾਂ, ਰੂਪ ਕਾਹਦਾ ਧਾਰਿਆ? ਵੈਸ਼ਨੋ ਮਾਤਾ ਦਾ ਰੂਪ ਧਾਰਿਆ।
Thank you.
ਠੀਕ ਹੈ ਭੈਣੇ, ਤੁਮ ਤੇਰਾ ਨਾਮ ਕੀ ਆ?
ਇਸ ਟਾਈਮ ਵੈਸ਼ਨੋ ਮਾਤਾ ਗਿਣੀ ਜਾਂਦੀ।
ਅੱਛਾ, ਵੈਸ਼ਨੋ ਮਾਤਾ ਮਾਂ।
ਮੈਂ ਰਾਤ ਨੂੰ ਗਈ ਸੀ ਮੰਦਰ, ਮੰਦਰ
ਬੋਲੋ ਸਾਚੇ ਦਰਬਾਰ ਕੀ।
ਮੰਦਰ ਰਾਤ ਸੁੱਤੀ ਬਾਹਰ, ਜਿੱਦਾਂ ਇੱਥੇ ਦਰਬਾਰ। ਬਾਬਾ ਜੀ, ਬਾਬਾ ਜੀ, ਬਾਬਾ ਜੀ, thank you.
ਹੂੰ
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ,
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਨਾ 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 ਨਾ, ਪੈਰੀਂ ਹੱਥ ਨਹੀਂ ਲਾਉਣਾ, ਪੈਰੀਂ ਹੱਥ ਨਹੀਂ ਲਾਉਣਾ, ਮੇਰੀ ਭੈਣ ਹੈ, ਪੈਰੀਂ ਹੱਥ ਨਹੀਂ ਲਾਉਣਾ ਨਾ, ਮੇਰੀ ਭੈਣ ਹੈ।
ਜਿੱਥੇ ਵੀ ਬਾਬਾ ਜੀ ਬੈਠੇ ਹੋਏ ਨੇ ਨਾ, thank you, welcome, thank you, welcome. ਮੇਰੀ ਗੱਲ ਸੁਣੋ।
ਗੱਲ ਤਾਂ ਸੁਣ ਲਾ। ਉਹ ਦੇਖੀ ਭੈਣੇ, ਗੱਲ ਤਾਂ ਸੁਣ ਲਾ। ਭੱਜ ਗਏ, ਭੱਜ ਵਿਨੋਦ, ਭੱਜ ਕੇ ਚੱਲ ਵਿਨੋਦ ਵੀਰੇ, ਰੋਕ। ਉਹ ਗਾਂਹ ਕਰ ਲਾ ਤੂੰ ਤਾਂ ਭਾਈ, ਤੋਰ ਲਾ ਗਾਂਹ।
ਚੱਲ ਨੰਗ ਨੰਗ ਓਏ,
ਮਾਤਾ ਸਤਿ ਸ੍ਰੀ ਅਕਾਲ।
ਠੀਕ ਆ।
ਮਾਤਾ ਭੱਜ ਨਾ, ਗੱਲ ਤਾਂ ਸੁਣ ਲੈ ਭੈਣੇ।
ਗੱਲ ਸੁਣ ਲਾ
ਇਸ ਟਾਈਮ
ਉਹ ਭੈਣ ਮੇਰੀ ਇਹ ਗੱਲ ਤਾਂ ਸੁਣ ਲਾ,
ਭੈਣੇ, ਗੱਲ ਸੁਣ
ਬਾਬਾ ਜੀ, ਬਸ ਕਰੋ।
ਗੱਲ ਤਾਂ ਸੁਣ ਲਾ, ਉਹ ਗੱਲ ਤਾਂ ਸੁਣ ਲੈ ਭੈਣੇ,
ਬਾਬਾ ਜੀ,
ਅੜੀਏ।
ਗੱਲ ਸੁਣ, ਗੱਲ ਸੁਣ, ਗੱਲ ਸੁਣ ਮੇਰੀ ਭੈਣ, ਗੱਲ ਸੁਣ ਲਾ, ਗੱਲ ਸੁਣ ਲਾ, ਗੱਲ ਸੁਣ,
ਬਸ ਮੈਨੂੰ ਗੱਲ ਇੱਕ ਮਿੰਟ ਰੁਕ ਜਾ ਬਾਜੀ, ਮੈਨੂੰ ਬਚਾ ਲਓ।
ਨਹੀਂ ਨਹੀਂ ਨਹੀਂ,
ਗੱਲ ਸੁਣ ਲਾ, ਗੱਲ ਸੁਣ ਲਾ, ਗੱਲ ਸੁਣ ਲਾ।
ਬਾਬਾ ਜੀ, ਮੈਨੂੰ ਬਚਾ ਲਓ।
ਆਰੇ ਭੈਣ ਆ ਗਈ, ਆਰੇ ਭੈਣ ਆ ਗਈ, ਬਚਾ ਲਿਆ, ਬਚਾ ਲਿਆ।
ਬਾਬਾ ਜੀ, ਬਾਬਾ ਜੀ, ਮੈਨੂੰ ਬਚਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਥੇ ਆਇਆ ਸਾਈਡ ਤੇ ਆ ਜਾ, ਉੱਥੇ ਸਾਈਡ ਤੇ ਆ ਜਾ।
ਮੈਂ ਨਹੀਂ, ਇੱਥੇ ਠੀਕ ਆ ਬਾਬਾ ਜੀ।
ਆ ਜਾ ਮੇਰੀ ਛੋਟੀ ਭੈਣ ਆ, ਆ ਜਾ ਮੇਰੀ ਛੋਟੀ ਭੈਣ ਆ ਜਾ, ਤੂੰ ਤਾਂ ਮੇਰੀ ਭੈਣ ਆ, ਆ ਜਾ।
ਆ ਜਾ, ਆ ਜਾ ਭੈਣੇ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ। ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਆ ਜਾ, ਚੁੱਪ।
ਉਹ ਗੱਲ ਤਾਂ ਸੁਣ ਲੈ ਭੈਣੇ, ਗੱਲ ਸੁਣ, ਗੱਲ ਸੁਣ।
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਤੇਰਾ ਨਾਂ ਕੀ ਹੈ? ਤੇਰਾ ਪਿੰਡ ਕਿਹੜਾ?
ਬੋਲੇ ਸੋਹਣੇ ਹਾਲ। ਸੁੱਚਾ ਪਿੰਡ, ਸੁੱਚਾ ਪਿੰਡ,
ਸੁੱਚਾ ਪਿੰਡ ਕਿੱਥੇ ਪੈਂਦਾ ਹੈ?
ਕਿੱਥੇ ਪੈਂਦਾ ਭੈਣੇ?
ਦੱਸਾਂ ਦੱਸਾਂ?
ਹਾਂ।
ਜੰਮੂ ਦੀਆਂ। ਜੰਮੂ ਦੀ।
ਜੰਮੂ ਦੀ ਆ? ਠੀਕ ਹੈ ਭੈਣੇ, ਠੀਕ ਹੈ। ਮੇਰੀ ਛੋਟੀ ਭੈਣ ਆ।
ਨਹੀਂ ਭਾਜੀ, ਮੈਂ ਉੱਥੇ ਦੀਆਂ। ਜੈ ਮਾਤਾ ਦੀ, ਜੈ ਮਾਤਾ ਦੀ।
ਕਿੱਥੋਂ ਦੀ ਹੈ ਭੈਣ?
ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸੱਚ।
ਕਿਹੜਾ ਪਿੰਡ ਆ? ਪਿੱਛੇ ਨੂੰ ਖਿੱਚਦਾ, ਪਿੱਛੇ ਨੂੰ।
ਦੱਸਾਂ ਕਿੱਥੋਂ ਦੀਆਂ?
ਹਾਂ, ਜਲੰਧਰ ਦੀ ਆ?
ਜਲੰਧਰ ਦੀ। ਯੈਸ ਭਾਜੀ, ਮੈਂ ਐਡਰੈਸ ਦਿਓ।
ਅੱਛਾ ਜੀ। ਠੀਕ ਹੈ ਭੈਣੇ, ਜਲੰਧਰ ਦੀ।
ਐਡਰੈਸ ਦੇ ਦਿਓ ਮੈਂ ਐਡਰੈਸ।
ਆਹ ਐਡਰੈਸ ਹੀ ਦੇਣ ਲੱਗਿਆ ਤੇਰਾ। ਰੁਕ ਤਾਂ ਸਹੀ, ਗੱਲ ਤਾਂ ਸੁਣ ਲੈ ਭੈਣ ਬਣ ਕੇ।
ਜੈ ਮਾਤਾ ਦੀ, ਜੈ ਮਾਤਾ ਦੀ, ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸੱਚ।
ਭੈਣੇ ਗੱਲ ਸੁਣ, ਭੈਣੇ ਗੱਲ ਤਾਂ ਸੁਣ ਲੈ, ਭੈਣੇ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ। ਮੇਰੀ ਭੈਣ ਨਹੀਂ ਤੂੰ? ਇੱਧਰ ਦੇਖ, ਮੇਰੇ ਵੱਲ ਦੇਖ, ਮੇਰੇ ਵੱਲ ਦੇਖ।
ਨਹੀਂ
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਸੱਚ ਨਾਨਕ ਹੋਸੀ ਭੀ ਸੱਚ।
ਬੋਲੇ ਸੋਹਣੇ, ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਜੈ ਮਾਤਾ ਦੀ, ਜੈ ਮਾਤਾ
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ
ਹਵਾ ਹੀ
ਜੈ ਮਾਤਾ ਦੀ।
ਮੂਰਤ
ਜੈਕਾਰਾ
ਛੱਡ ਦੋ ਵੀਰੇ, ਹਵਾ ਛੱਡ।
ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ।
ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ।
ਵਾਹਿਗੁਰੂ ਵਾਹਿਗੁਰੂ। ਚਲੋ ਭੈਣੇ, ਆਇਓ, ਬੈਠੋ ਗੱਡੀ 'ਚ ਬੈਠੋ।
ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ।
ਗੱਡੀ ਕਿੱਥੇ ਆ ਬਈ? ਉਹ ਖੜੀ ਗ- ਆਇਆ ਭੈਣੇ, ਆ ਚੱਲੀਏ।
ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ।
ਚਲੋ ਭੈਣ ਨੂੰ
ਨਹੀਂ ਮੈਂ ਜਾਣਾ।
ਚੱਲ ਸੁੱਚੇ ਪਿੰਡ ਛੱਡ ਕੇ ਆਈਏ ਤੈਨੂੰ, ਸੁੱਚੇ ਪਿੰਡ, ਸੁੱਚੇ ਪਿੰਡ।
ਭੈਣੇ ਆ ਜਾ, ਆ ਜਾ, ਮੈਂ ਮੈਂ ਨਾਲ ਆ ਤੇਰੇ, ਆ ਜਾ, ਮੈਂ ਨਾਲ ਆ ਤੇਰੇ।
ਚਲੋ ਸੁੱਚੇ ਪਿੰਡ ਚੱਲੀਏ, ਸੁੱਚੇ ਪਿੰਡ ਚੱਲੀਏ, ਸੁੱਚੇ ਪਿੰਡ, ਸੁੱਚੇ ਪਿੰਡ ਚੱਲਦੇ ਆਂ ਭੈਣੇ, ਸੁੱਚੇ ਪਿੰਡ।
ਬਸ ਛੱਡ ਦੋ। ਮੈਂ ਨਾਲ ਮੈਂ ਨਾਲ ਆ ਤੇਰੇ।
ਹਾਂ, ਜਲੰਧਰ ਚੱਲਦੇ ਭੈਣੇ,
ਹਾਂ, ਜਲੰਧਰ
ਮੈਂ ਛੱਡ ਦੋ, ਮੈਂ ਵੀ ਜਾ ਲੈ ਕੇ ਜਾ ਕੇ ਵੜ ਜਾ।
ਜਲੰਧਰ ਚੱਲਦੇ ਭੈਣੇ, ਜਲੰਧਰ ਚੱਲਦੇ ਭੈਣੇ, ਖੜੇ
ਮੈਂ ਛੱਡ ਕੇ ਹੱਥ ਚੱਕਰ ਮੈਂ ਜਾਣਾ।
ਜਲੰਧਰ ਚੱਲਦੇ ਭੈਣੇ, ਜਲੰਧਰ ਚੱਲਦੇ। ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ।
ਬੋਲ ਦਰਬਾਰ ਕੀ ਜੈ।
ਜੈ ਮਾਤਾ ਦੀ।
ਬੋਲੋ ਸੋ ਨਿਹਾਲ।
ਬੋਲੇ ਸੋਹਣੇ ਹਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ।
ਜੈਕਾਰਾ ਸ਼ੇਰਾਂ ਵਾਲੀ ਦਾ। ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ। ਜੈ ਮਾਤਾ ਦੀ, ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ।
ਜੈਕਾਰਾ ਸ਼ੇਰਾਂ ਵਾਲੀ ਦਾ ਬਹੁਤ ਸਾਚੇ ਦਰਬਾਰ ਕੀ ਜੈ।
ਆ ਜਾ ਮਾਤਾ,
ਬੋਲੇ ਸੋਹਣੇ ਹਾਲ, ਸਤਿ
ਜੈਕਾਰਾ ਸ਼ੇਰਾਂ ਵਾਲੀ ਦਾ।
ਮਾਤਾ ਆ ਜਾ, ਆ ਜਾ।
ਨਹੀਂ ਮੈਂ ਜਾਣਾ, ਬਚਾ ਲਓ, ਮੈਨੂੰ ਬਚਾ ਲਓ।
ਬੋਲੋ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਪਿੰਡ ਛੱਡ ਕੇ ਆਉਣਾ ਤੈਨੂੰ, ਪਿੰਡ ਪਿੰਡ ਓਏ ਮਾਤਾ, ਪਿੰਡ ਛੱਡ
ਮੈਂ ਆਪੇ ਚੱਲ ਮੈਂ ਜਾਣਾ, ਮੈਂ
ਇੱਕ ਮਿੰਟ ਵੀਰੇ ਰੁਕੋ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ ਵੀਰੇ, ਛੱਡ ਦੋ ਤੁਸੀਂ, ਤੁਸੀਂ ਛੱਡ ਦੋ, ਦੋ ਮਿੰਟ, ਦੋ ਮਿੰਟ ਛੱਡ।
ਮੈਂ ਛੱਡੋ, ਛੱਡੋ, ਮੈਂ ਅੱਛੇ ਮੈਂ ਪਿਆਰ ਕਰਨਾ, ਮੈਂ ਪਿਆਰ ਕਰ, ਮੈਂ ਬਚਾ ਲਾ, ਬਚਾ ਲਾ।
ਸਤਨਾਮ ਅੰਦਰ ਬੈਠ। ਚੱਲ ਬੈਠ, ਬੈਠੋ ਭੈਣੇ, ਬੈਠੋ, ਬੈਠੋ
ਮੈਂ ਨਾਲ ਨਾਲ ਹੀ ਆ,
ਜੈ ਮਾਤਾ ਦੀ, ਜੈ
ਮੇਰੀ ਭੈਣ, ਬੈਠੋ।
ਨਾਲ ਹੀ ਆ ਮੈਂ ਤੇਰੇ,
ਮਾਤਾ ਦੀ, ਚੱਲ ਚੱਲ, ਜੈ ਮਾਤਾ ਦੀ,
ਚੱਲ ਮੇਰੀ ਭੈਣ, ਬੈਠੋ, ਬੈਠੋ ਮੇਰੀ ਭੈਣ, ਬੈਠੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ।
ਮੈਂ ਨਾਲ ਹੀ
ਬੈਠ, ਬੈਠ, ਦੋ ਮਿੰਟ ਬੈਠ, ਬੈਠ, ਬੈਠ ਦੋ ਮਿੰਟ ਕੋਈ।
ਕਹਿ ਦੇ ਨਾਲ ਲੈ ਕੇ ਜਾ ਕੇ ਉਤਰ ਜੀ।
ਆ, ਨਾਲ ਹੀ ਆ ਤੇਰੇ, ਨਾਲ ਹੀ ਆ, ਨਾਲ ਹੀ ਆ।
ਹੂੰ। ਇਹ ਭੈਣ ਦਾ ਚਿਹਰਾ ਤੁਸੀਂ ਦੇਖ ਸਕਦੇ ਹੋ। ਜੇ ਕੋਈ ਪਹਿਚਾਣਦਾ ਵਾ ਤਾਂ ਭੈਣ ਨੂੰ ਤਾਂ ਸਾਡੇ ਨਾਲ ਜਰੂਰ ਸੰਪਰਕ ਕਰਿਓ। ਇਹ ਭੈਣ ਲੁਧਿਆਣੇ ਸ਼ਹਿਰ ਦੇ ਵਿੱਚ ਘੁਮਾਰ ਮੰਡੀ ਇਲਾਕੇ ਦੇ ਵਿੱਚ ਘੁੰਮ ਰਹੀ ਆ, ਬਹੁਤ ਹੀ ਜ਼ਿਆਦਾ ਅਪਸੈਟ ਆ। ਸੜਕਾਂ ਤੇ ਗੱਡੀਆਂ ਦੇ ਮੂਹਰੇ ਭੱਜ ਭੱਜ ਕੇ ਆ ਰਹੀ ਆ। ਸਵੇਰ ਦੀ ਕਿਤੇ ਗਰਮੀ 'ਚ ਉੱਥੇ ਬੈਠੀ ਆ, ਸਿਰ ਘੁਮਾਈ ਜਾਂਦੀ ਆ।
ਮਤਲਬ ਉਹਨੂੰ ਜਮਾਂ ਹੀ ਕੁਝ ਨਹੀਂ ਪਤਾ ਆਪਣੇ ਆਪ ਦੇ ਬਾਰੇ 'ਚ, ਬਹੁਤ ਹੀ ਜ਼ਿਆਦਾ ਅਪਸੈਟ ਆ। ਸਹੀ ਕੋਈ ਐਡਰੈਸ ਵੀ ਨਹੀਂ ਦੱਸ ਪਾ ਰਹੀ, ਆਪਣਾ ਨਾਮ ਵੀ ਨਹੀਂ ਦੱਸਦੀ। ਇਹੀ ਕਹੀ ਜਾਂਦੀ ਹੈ ਮੇਰੇ 'ਚ ਮਾਤਾ ਆਈ ਹੋਈ ਆ, ਮੈਂ ਵੈਸ਼ਨੋ ਦੇਵੀ ਮਾਤਾ ਵਾਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਤਾ ਰਾਣੀ ਮਿਹਰ ਕਰੇ ਇਸ ਭੈਣ ਤੇ। ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ, ਉਹ ਭਗਵਾਨ ਕਿਰਪਾ ਕਰਨ ਕਿ ਭੈਣ ਠੀਕ ਹੋ ਜਾਵੇ, ਆਪਣੇ ਪਰਿਵਾਰ 'ਚ ਪਹੁੰਚਦੀ ਹੋ ਜਾਵੇ,
ਬੋਲੇ ਸੋਹਣੇ ਹਾਲ ਸਤਿ ਸ੍ਰੀ ਅਕਾਲ। ਬੋਲੇ ਸੋਹਣੇ ਹਾਲ ਸਤਿ ਸ੍ਰੀ ਅਕਾਲ।
ਆਪਣੇ ਪਰਿਵਾਰ ਦੇ ਮੈਂਬਰਾਂ 'ਚ ਪਹੁੰਚਦੀ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੀ ਮਾਂ, ਇਹਦੇ ਬੱਚੇ, ਇਹਦੇ ਭੈਣ ਭਰਾ ਇਹਨੂੰ ਲੱਭਦੇ ਫਿਰਦੇ ਹੋਣਗੇ ਵਿਚਾਰੀ ਨੂੰ।
ਮੇਰਾ ਮਾਂ ਪਿਓ ਕੋਈ ਨਹੀਂ ਹੈਗਾ, ਮੈਂ ਸਾਰੇ ਮਰ ਗਏ ਆ, ਮੇਰੇ ਸਾਰੇ ਮਰ ਗਏ ਆ।
ਕੋਈ ਨਹੀਂ ਕਿਤੇ ਗਿਆ ਭੈਣੇ, ਇੱਥੇ ਹੀ ਨੇ ਸਾਰੇ, ਇੱਥੇ ਹੀ ਨੇ ਸਾਰੇ, ਕਿਤੇ ਨਹੀਂ ਗਿਆ ਕੋਈ, ਇੱਥੇ ਹੀ ਨੇ।
ਬੋਲੇ ਸੋਹਣੇ ਹਾਲ ਸਤਿ ਸ੍ਰੀ ਅਕਾਲ।
ਕੋਈ ਨਾ, ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ।
ਬੋਲੇ ਸੋਹਣੇ ਹਾਲ ਸਤਿ ਸ੍ਰੀ ਅਕਾਲ।
ਨਾਲ ਹੀ ਅਸੀਂ ਤੇਰੇ, ਕੋਈ ਨਾ।
ਬੋਲੇ ਸੋਹਣੇ ਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਗੱਡੀ ਬੜੀ ਠੀਕ ਆ, ਚਲੋ ਠੀਕ ਹੈ ਜੀ, ਅਸੀਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ।
ਬਾਬਾ ਜੀ, ਤੁਹਾਡੇ ਦਰਬਾਰ ਤੇ ਪਾਣੀ ਪੀਤਾ, ਤੁਹਾਡਾ ਗੁਰਦੁਆਰਾ ਪਾਣੀ ਪੀਤਾ ਗੁਰਦੁਆਰੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕੋਈ ਭੈਣ ਭਰਾ ਇਸ ਭੈਣ ਨੂੰ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰਿਓ। ਸਾਡੇ ਨੰਬਰ ਸਕਰੀਨ ਤੇ ਦਿੱਤੇ ਹੋਏ ਆ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਅਸੀਂ ਭੈਣ ਨੂੰ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ ਬਾਈ।